ਵਿਰਕਾਂ ਵਾਲੇ ਦਾ ਸਨਮਾਨ ਅੱਜ ਗਿਆਰਾਂ ਸੌ ਦੀ ਕਦੇ ਨਗਦ ਰਾਸ਼ੀ ਨਾਲ ਕਦੇ ਕਰਨਾ ਹੈ। ਬਹੁਤ ਵੱਡਾ ਕਦੇ ਧਾਨੋਂ ਦਾ ਗੁਲਾਬ ਬਾਈ ਦਾ। ਇਧਰਲੇ ਪਾਸੇ ਪੈਂਦੀ ਬਾਲ ਸ਼ਿੰਬਰ ਦਾ ਕਦੇ ਬੁਰਜ ਪਿੰਡ ਹੈ। ਮੁੰਡਾ ਇਧਰਲੇ ਪਾਸੇ ਕਮਾਨੋਂ ਛੁੱਟੇ ਤੀਰ ਵਰਗਾ, ਬੜੀ ਚੜ੍ਹਾਈ ਆ ਕਦੇ ਮੁੰਡੇ ਦੀ। ਵੱਡੇ ਵੱਡੇ ਕਦੇ ਮੇਲਿਆਂ ਦੇ ਉੱਪਰ ਮੁੰਡਾ ਬੜਾ ਤਗੜਾ ਖੇਡਦਾ। ਉੱਪਰਲੇ ਮੈਚ ਦੀਆਂ ਟੀਮਾਂ ਵੀ ਜਿਹੜੀਆਂ ਬਿਲਕੁਲ ਰੈਡੀ ਰਹਿਣਗੀਆਂ, ਇਹ ਮੇਰੀ ਬੇਨਤੀ ਆ ਵੀਰਾਂ ਨੂੰ। ਬਾਲ ਮੇਰੇ ਮਿੱਤਰੋ ਕਦੇ ਚੋਟੀ ਦੀ ਜਿਹੜੀ ਇਸ ਵੇਲੇ ਕਦੇ ਕਰ ਦਿੱਤੀ ਆ ਖੇਡਦੇ ਕਦੇ ਮੈਦਾਨ ਦੇ ਵਿੱਚ। ਇਧਰਲੇ ਪਾਸੇ ਸੇਠ ਸਾਹਿਬ ਜੀ ਬਾਲਾਂ ਫੜਾਉਂਦੇ ਆ ਵੀ ਸ਼ਿੰਬਰਾ ਆਹ ਫੜ ਬਾਲ ਤੇ ਕੱਢ ਦੇ ਵਿੱਚ ਦੀ ਲਾ ਦੇ ਗੱਲ ਟਿਕਾਣੇ।
ਧੁੱਪ ਬੜੀ ਪੈਂਦੀ ਤਾਂ ਫੋਨ ਗਰਮ ਹੁੰਦਾ।
ਬੱਲੂਆਣੇ ਵਾਲਿਆ ਮਾਰ ਛੱਕਾ। ਉਧਰਲੇ ਪਾਸੇ ਮੇਰੇ ਵੀਰੋ ਬਾਲ ਕਦੇ ਚੋਟੀ ਦੀ ਮੁੰਡੇ ਨੇ ਕਦੇ ਕਰ ਦਿੱਤੀ ਹੈ।
ਚਾਰ ਬਾਲਾਂ ਹੋ ਗਈਆਂ ਨਾ, ਦੋ ਵਾਈਡ ਹੀ ਆਈਆਂ ਪਹਿਲੀਆਂ ਬਸ। ਕਾਊਂਟ ਹੀ ਆ, ਪਹਿਲੀਆਂ ਦੋ ਵਾਈਡ ਆ, ਚਾਰ ਖਾਲੀ ਆ। ਵਾਹ ਬੋਲਿੰਗ ਐਡੇ ਤਗੜੇ।
ਲਾਓ ਬੱਲੇ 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 ਬੱਲੇ, ਵਾਹ ਓਏ ਬੱਲੂਆਣੇ ਵਾਲਿਆ। ਇਹ ਕਾਲਾ ਕੋਬਰਾ ਜਿਹਨੇ ਕਦੇ ਕਮਾਲ ਕਰ ਦਿੱਤੀ ਹੈ ਖੇਡਦੇ ਕਦੇ ਮੈਦਾਨ ਦੇ ਅੰਦਰ। ਲੈ ਵੀ ਦੱਸੋ ਜੀ ਉਧਰਲੇ ਪਾਸੇ ਲਾਈਵ ਵਾਲੇ ਤੇਰਾਂ ਬਣ ਗਏ ਬਾਈ।
ਗਿਆਰਾਂ ਗਿਆਰਾਂ ਗਿਆਰਾਂ, ਖੜ ਜਾ ਖੜ ਜਾ।
ਬਾਈ ਕਿੰਨੇ ਆ ਜੀ?
ਓ ਗਿਆਰਾਂ ਗਿਆਰਾਂ, ਓ ਗਿਆਰਾਂ।
ਗਿਆਰਾਂ ਗਿਆਰਾਂ, ਓਕੇ ਜੀ।
ਹਾਂ
ਲੈ ਵੀ ਗਿਆਰਾਂ ਸਕੋਰ ਜਿਹੜੇ ਕਦੇ ਬਣੇ ਆ।
ਵੀਰੇ
ਪਾਓ ਜੀ ਬਾਲਾਂ ਤੀਜੇ ਓਵਰ ਦੀਆਂ।
ਜੱਗੀ, ਉਹ ਬੋਲਰ ਦਾ ਨਾਂ ਕੀ?
ਤੀਜਾ ਓਵਰ ਜਿਹੜਾ ਕਦੇ ਸ਼ੁਰੂ ਜਾ ਰਿਹਾ ਹੈ ਖੇਡਦੇ ਕਦੇ ਮੈਦਾਨ ਦੇ ਵਿੱਚ।
ਲੁੰਡੀ ਬਾਈ। ਲੁੰਡੀ। ਚਲੋ ਹੋਰ ਲਾ ਦਿੰਨੇ ਆ, ਆਪਾਂ ਕਿਹੜਾ ਉਹਦਾ ਸੈਮੀ ਫਾਈਨਲ ਤੇ ਫਾਈਨਲ ਚ ਹੀ ਕੱਢਣੇ ਆ
ਇਹਦੇ ਨਾਂ ਦੱਸੋ ਜੀ ਕੀ ਹੈ? ਨਹੀਂ ਨਹੀਂ ਸਹੀ ਨਾਂ ਦੱਸੋ।
ਯਾਰ। ਇੱਥੇ ਗਲਾਸ
ਗੁਰਪ੍ਰੀਤ ਲੁੰਡੀ ਬਾਲ ਪਾਉਣ ਦੇ ਲਈ ਤਿਆਰ ਹੈ ਖੇਡਦੇ ਗਰਾਊਂਡ ਦੇ ਅੰਦਰ। ਐਂ ਠੀਕ ਹੈ, ਨਾਲੇ ਗੁਰਪ੍ਰੀਤ ਵੀ ਆ ਗਿਆ, ਨਾਲੇ ਲੁੰਡੀ ਆ ਗਿਆ। ਇਹ ਗੁੱਸਾ ਨਾ ਕਰੂਗਾ ਵੀ ਮੇਰਾ ਇੱਕ ਹੀ ਨਾਂ ਬੋਲਿਆ ਗਿਆ, ਦੋਨੇ ਨਾਂ ਬੋਲ ਰਹੇ ਮੁੰਡੇ ਦੇ। ਲਓ ਗੁਰਪ੍ਰੀਤ ਉਧਰਲੇ ਪਾਸੇ ਮੁੰਡਾ ਕਦੇ ਬਾਲ ਪਾ ਰਿਹਾ, ਪਰ ਜਿਹੜੇ ਮੁੰਡੇ ਨੇ ਕਦੇ ਬਾਲ ਫੀਡ ਕੀਤੀ ਉਹਦੇ ਤੇ ਕਿਆ ਕਹਿਣੇ ਆ, ਪਰ ਜਿਹਨੇ ਥਰੋ ਕੀਤਾ ਉਹ ਵੀ ਕਹਿੰਦੇ ਉਧਰਲੇ ਪਾਸੇ ਕਿਸੇ ਸਿਆਣੇ ਗੁਰੂ ਦਾ ਕੰਡਿਆ ਲੱਗਦਾ।
ਆ। ਕਿੰਨੇ ਸਕੋਰ ਆ ਜੱਗੀ? ਓ ਜੱਗੀ
ਭਾਈ ਜੀ ਕਿੰਨੇ ਬਣ ਗਏ? ਪੰਜ ਆ ਗਿਆ ਜੀ, ਇੱਕ ਤੇ ਕਦੇ ਪੰਜ ਆ ਗਿਆ। ਗੁਰਪ੍ਰੀਤ ਲੁੰਡੀ ਖੇਡਦੇ ਕਦੇ ਮੈਦਾਨ ਦੇ ਅੰਦਰ ਮੁੰਡਾ ਬਾਲਾ ਪਾ ਰਿਹਾ।
ਜੱਗੀ ਪੰਜ ਕੇ ਛੇ? ਦੋ ਭੱਜ ਕੇ ਲਾਏ ਇਹਨਾਂ ਨੇ।
ਤੀਜੇ ਓਵਰ ਦੀ ਹੈ ਮੇਰੇ ਵੀਰੋ। ਇੱਕ ਸੌ ਤੇ ਕਦੇ ਤੇਈ ਦਾ ਜਿਹੜਾ ਕਦੇ ਟਾਰਗੇਟ ਕਦੇ ਸੈੱਟ ਹੋਇਆ ਹੈ ਖੇਡ ਕਦੇ ਮੈਦਾਨ ਦੇ ਵਿੱਚ ਮੇਰੇ ਵੀਰੋ।
ਲਾਓ ਸਾਹਮਣੇ ਇਧਰਲੇ ਪਾਸੇ ਸੁੱਤੇ ਪਏ ਆ ਬੁਰਜਾਂ ਵਾਲੇ। ਲਾਓ ਇਧਰਲੇ ਪਾਸੇ ਹੋਣਗੀਆਂ ਗੱਲਾਂ, ਉਦੋਂ ਜਾਗਦੇ ਜਦੋਂ ਬਾਉਂਡਰੀ ਕਲੀਅਰ ਕਰ ਜਾਂਦੀ ਹੈ ਬਾਲ, ਉਦੋਂ ਪਹਿਲਾਂ ਉੱਠਦੇ ਨਹੀਂ, ਪਤਾ ਨਹੀਂ ਗੱਲ ਕੀ ਹੈ। ਲਾਓ ਸਾਹਮਣੇ ਇਧਰਲੇ ਪਾਸੇ ਜਿਹੜੇ ਕਦੇ ਚਾਰ ਦੇ ਵਾਧੇ ਹੈ, ਵੀਹ ਬਣ ਗਏ ਹੈ, ਵੀਹ ਬਣ ਗਿਆ। ਤੀਜਾ ਓਵਰ ਖੇਡਿਆ ਜਾ ਰਿਹਾ ਹੈ। ਬਾਲ ਪਾਉਣ ਲਈ ਮੁੰਡਾ ਕਦੇ ਫੇਰ ਤਿਆਰ ਬਰ ਤਿਆਰ। ਵਾਹ ਓਏ ਗੁਰਪ੍ਰੀਤ ਨਹੀਂ ਹੋ ਰੀਸਾਂ, ਬੜੀ ਸੋਹਣੀ ਬਾਲ ਪਾਈ ਆ ਮੁੰਡੇ ਨੇ। ਇੱਕ ਸਕੋਰ ਦਾ ਕਦੇ ਵਾਧਾ ਤੇ ਇਜ਼ਾਫਾ ਜਿਹੜਾ ਕਦੇ ਕਰ ਦਿੱਤਾ ਹੈ। ਫੜਦਾ ਤੇ ਲੁੰਡੀ ਵੀ ਨਹੀਂ ਬਾਲਾਂ ਤੇ ਕੁਝ ਨਾ ਕੁਝ ਵੱਖਰਾ ਕਰਾਉਣ ਨੂੰ ਫਿਰਦਾ ਹੈ। ਤੀਜਾ ਓਵਰ ਖੇਡਿਆ ਜਾ ਰਿਹਾ ਮੈਚ ਤੇ ਪਕੜਾ ਬੁਰਜਾਂ ਦੀ ਟੀਮ ਦੀ, ਕਿਉਂਕਿ ਟਾਰਗੇਟ ਆਵਾ ਬਹੁਤ ਵੱਡਾ ਕਦੇ ਸੈੱਟ ਕੀਤਾ। ਪਹਿਲੇ ਦੋ ਓਵਰ ਕਦੇ ਚੜ੍ਹ ਕੇ ਪਾਤੇ ਹੈ ਪੰਜੇ ਕੇ ਵਾਲੇ ਨਾਗ ਦੇ ਤੇ ਨਾਲ ਸ਼ੈਂਬਰ ਨੇ। ਆਹ ਮੁੰਡਾ ਵੀ ਬਾਲਾਂ ਬੜੀਆਂ ਜਿਹੜੀਆਂ ਕਦੇ ਟੌਪ ਦੀਆਂ ਕਦੇ ਪਾ ਰਿਹਾ। ਫੇਰ ਬਾਲ ਜਿਹੜੀ ਕਦੇ ਡਾਟ ਹੋ ਚੁੱਕੀ ਹੈ ਔਰ ਦੇਖਾਂਗੇ ਵੀ ਓਵਰ ਜਿਹੜਾ ਕਦੇ ਸਮਾਪਤੀ ਦੇ ਵੱਲ ਕਦੇ ਵਧ ਰਿਹਾ। ਉੱਪਰਲੇ ਮੈਚ ਦੀਆਂ ਟੀਮਾਂ ਬਿਲਕੁਲ ਰੈਡੀ ਰਹਿਣਗੀਆਂ, ਮੇਰੀ ਬੇਨਤੀ ਹੈ। ਲੈ ਵੀ ਬਾਲ ਜਿਹੜੀ ਕਦੇ ਡਾਟ ਹੋ ਚੁੱਕੀ ਹੈ, ਇਸ ਤੋਂ ਬਾਅਦ ਓਵਰ ਜੱਗੀ ਨੇ ਪਾਉਣਾ ਹੈ।
ਪਹਿਲ
ਜੱਗੀ ਵੀ ਕਹਿੰਦਾ ਵੀ ਆਪਣੇ ਵੀ ਬਾਹਲੇ ਚਰਚੇ ਹੈ।
ਪ੍ਰਧਾਨ ਦੂ- ਦੂਜੀ ਤੇ ਵੀ ਚੌਕਾ ਸੀ ਨਾ।
ਲੈ ਵੀ ਜੱਗੀ ਇੱਕ ਓਵਰ ਪਾਵੇਗਾ ਤੇ ਸਵਾਦ ਆ ਜੇ ਲੋਕਾਂ ਨੂੰ। ਇਧਰਲੇ ਪਾਸੇ ਓਵਰ ਸਮਾਪਤ, ਤਿੰਨ ਓਵਰ ਤੇ ਮੈਨੂੰ ਲੱਗਦਾ ਵੀਹ ਬਣ ਗਏ ਹੈ। ਉਧਰਲੇ ਪਾਸੇ ਪਾਓ ਜੀ ਚੌਥਾ ਓਵਰ ਵੀਰੇ, ਖਿੱਚ ਕੇ ਬਾਲਾਂ ਪਾ ਦਿਓ, ਜਲਦੀ ਨਾਲ ਬਾਲਾਂ ਪਾ ਦਿਓ, ਮੇਰੀ ਬੇਨਤੀ ਹੈ।
ਕਹਿੰਦੇ ਕਹਿੰਦੇ ਜੇ ਚੌਕਾ ਸੀ
ਚੱਲਦੇ ਮੈਚ ਦੇ ਵਿੱਚੋਂ ਟੀਮ ਜਿਹੜੀ ਕਦੇ ਬੱਲੂਆਣੇ ਦੀ ਮੈਚ ਦੇ ਵਿੱਚੋਂ ਬਾਹਰ ਹੁੰਦੀ ਨਜ਼ਰ ਆ ਰਹੀ ਹੈ ਤੇ ਬੁਰਜਾਂ ਵਾਲੇ ਮੁੰਡੇ ਕਦੇ ਬਾਜੀ ਮਾਰ ਗਏ ਹੈ।
ਦੂਜਾ।
ਪਾਓ ਜੀ ਇਧਰਲੇ ਪਾਸੇ ਚੌਥੇ ਓਵਰ ਦੀਆਂ ਬਾਲਾਂ। ਮੁੰਡਾ ਸਿੱਖ ਸਰਦਾਰ ਗੱਭਰੂ ਹੈ, ਜਿਹੜੇ ਮੁੰਡੇ ਦੇ ਕਦੇ ਬਾਲ ਪਾਉਣੀ ਹੈ ਖੇਡ ਦੇ ਕਦੇ ਮੈਦਾਨ ਦੇ ਅੰਦਰ।
ਤਾਂ ਰੱਖ ਛਤਰੀ, ਤਾਂ ਰੱਖ,
ਕੀ ਨਾਂ ਜੀ ਮੁੰਡੇ ਦਾ? ਇਹਨੂੰ ਮੋਟੂ ਮੋਟੂ ਕਹਿੰਦੇ ਆ, ਮੁੰਡਾ ਬੁਰਜਾਂ ਵਾਲਾ ਮੋਟੂ ਆ। ਇਧਰਲੇ ਪਾਸੇ ਬਾਲਾ ਪਾ ਰਿਹਾ। ਲਓ ਸਾਹਮਣੇ ਇਧਰਲੇ ਪਾਸੇ ਕੋਈ ਮੋਟੂ ਆ, ਕੋਈ ਸ਼ੈਂਬਰ ਆ, ਇਧਰਲੇ ਪਾਸੇ ਕੋਈ ਗੁੱਲੂ ਆ।
ਇੱਥੇ ਰੱਖ।
ਬੜੇ ਸੋਹਣੇ ਨਾਂ ਰੱਖੇ ਆ, ਕੋਈ ਲੁੰਡੂ ਆ, ਐਨ ਚਰਚੇ ਵੱਡੇ ਹੋ ਰਹੇ ਆ। ਇਧਰਲੇ ਪਾਸੇ ਪੈਂਦੀ ਬਾਲ ਜਿਹੜੀ ਕਦੇ ਖਿਡਾਰੀ ਦੀ ਆ। ਵਾਹ ਓਏ ਬੱਲੂ ਆਣੇ ਵਾਲਿਆ, ਮੁੰਡਾ ਕਦੇ ਸ਼ਾਟ ਖੇਡਦਾ। ਇਹਨੂੰ ਦੁਨੀਆ ਜਾਗਰਣ ਵੀ ਕਹਿੰਦੀ ਐ, ਇਹਨੂੰ ਦੁਨੀਆ ਜਗਰਾਤਾ ਵੀ ਕਹਿੰਦੀ ਐ। ਇਹ ਹੈ ਜਗਰਾਤਾ ਬੁਰਜਾਂ ਵਾਲਾ, ਜਿਹਨੇ ਬੜਾ ਸੋਹਣਾ ਕੈਚ ਛੱਡਿਆ ਤੇ ਕਮਾਲ ਕਦੇ ਕਰ ਦਿੱਤੀ ਐ। ਲਓ ਸਾਹਮਣੇ ਬਾਲਾਂ ਮੁੰਡਾ ਸਿਰੇ ਦੀਆਂ ਕਦੇ ਪਾ ਰਿਹਾ, ਬੁਰਜਾਂ ਵਾਲਾ ਕਦੇ ਮੋਟੂ ਐ, ਕੇਸਾ ਧਾਰੀ ਕਦੇ ਨੌਜਵਾਨ ਹੈ। ਔਰ ਪੈਂਦੀ ਬਾਲ ਮੇਰੇ ਵੀਰੋ ਬੱਲੂਆਣੇ ਵਾਲਿਆ, ਭੱਜਿਆਂ ਤੇ ਸਾਈ ਚੜਦਾ ਹੈ, ਲੋੜ ਆ ਕਦੇ ਛੱਕਿਆਂ ਦੀ, ਫੇਰ ਕਿਤੇ ਜਾ ਕੇ ਚਰਚੇ ਹੋਣੇ ਐ।
ਕਿੰਨੇ ਓਵਰ ਆ ਜੱਗੀ ਓਏ?
ਪੰਜ ਪੰਜ।
ਪੰਜ ਪੰਜ। ਹਾਂ, ਸਾਡੇ ਇੱਕ, ਦੋ, ਤਿੰਨ। ਚੁੱਪ ਨਹੀਂ ਕਰੀਦਾ ਓਏ।
ਚਾਰ ਬਾਲਾਂ ਹੋ ਗਈਆਂ ਨਾ ਜੱਗੀ? ਚਾਰ ਬਾਲਾਂ ਹੋ ਗਈਆਂ ਨਾ? ਚਾਰ ਹੋਈਆਂ।
ਫਿਰ ਤਾਂ ਇਹ ਵੀ ਛੱਡਣਾ
ਹੂੰ ਪਈ ਆ, ਪਈ ਆ ਵੀਰੇ।
ਤੇਰੇ ਨਾਲ ਸੌ ਰੁਪਇਆ।
ਲੈ ਵੀ ਪਾਓ ਜੀ ਓਵਰ ਜਲਦੀ ਨਾਲ, ਜਗਰਾਤੇ ਪਾ ਦੇ ਓਵਰ। ਜਾਗਰਣ ਜੀ ਖਿੱਚ ਦੇ ਕੰਮ ਨੂੰ।
ਵੀਰੇ, ਤੇਰਾ ਨਾਂ ਕੀ ਆ?
ਹਾਂ, ਪ੍ਰਿੰਸ ਆਇਆ ਹੋਇਆ ਹੈ ਤੇ ਨਾਲ ਗੁਰਮੀਤ ਭਰਾ ਜਿਹੜਾ ਕਦੇ ਪੁੱਜਿਆ ਹੋਇਆ ਹੈ। ਸਪਾਂਸਰ ਆਏ ਹੋਏ ਆ ਪੰਜੇ ਕੇ ਪਿੰਡ ਵਾਲੇ ਕਦੇ ਅਜੇ ਦੇ।
ਜਗ ਜਗਰਾਤਾ ਜੱਗੀ ਆ ਗਿਆ।
ਉਧਰਲੇ ਪਾਸੇ ਹੋਣਗੀਆਂ ਕਦੇ ਗੱਲਾਂ। ਪ੍ਰਿੰਸ ਜੀ ਦੋ ਹਿੱਲਾਂ ਮੰਗਾ ਲਓ ਇੱਕ ਵਾਰੀ, ਬਹੁਤ ਵੱਡਾ ਧੰਨਵਾਦ ਹੋਵੇਗਾ। ਪੰਜੇ ਕੇ ਪਿੰਡ ਵਾਲਾ ਕਦੇ ਨਾਗ ਆਇਆ ਹੋਇਆ ਤੇ ਕਹਿੰਦਾ ਵੀ ਨਾਲ ਸਪਾਂਸਰ ਵੀ ਆਏ ਹੋਏ ਆ। ਉਹ ਯਾਰ ਜਿੰਨੇ ਫੀਲਡਰ ਖੜੇ ਆ ਕਿ ਤਾੜੀ ਨਾ ਮਾਰੋ ਜਗਰਾਤੇ ਦੇ ਨਾਂ ਤੇ। ਇਤਿਹਾਸਕ ਵਿਕਟ ਕੱਢਦੀ ਆ, ਇਤਿਹਾਸਕ ਓਵਰ ਪਾ ਰਿਹਾ ਆਪਣਾ, ਐਨ ਕਦੇ ਚਰਚੇ ਕਰਵਾ ਰਿਹਾ, ਇਤਿਹਾਸਕ ਪਾਰੀ ਖੇਡੀ ਜਾਂਦਾ, ਮੁੰਡਾ ਕਮਾਲ ਕਰੀ ਜਾਂਦਾ ਖੇਡ ਦੇ ਗਰਾਊਂਡ ਦੇ ਅੰਦਰ। ਲੈ ਵੀ ਸਰਦਾਰਾ ਉਹਨੂੰ ਖੜਤਾ ਜਾਣ ਦੇ ਜਗਰਾਤੇ, ਬੰਦਾ ਜਦੋਂ ਖੜੂ ਫੇਰ ਹੀ ਪਾਵਾਂਗੇ ਬਾਲ। ਆਏ ਤਾਂ ਯਾਰ ਤੂੰ ਉਹਨਾਂ ਦੇ ਆਨੇ ਕੱਢ ਦੇਂਗਾ। ਬੰਦੇ ਖੜਨ ਅਗਰ ਬਾਈ ਬਣੇ, ਕਾਹਲੀ ਨਾ ਕਰਿਆ ਕਰ, ਕਾਹਲੀ ਦਾ ਕੰਮ ਤੇ ਸ਼ੈਤਾਨ ਦਾ ਕੰਮ ਹੈ ਤੇ ਆਪਾਂ ਤੇ ਇਨਸਾਨ ਆ ਵੀਰਾ। ਲਾਓ ਸਾਹਮਣੇ ਇਧਰਲੇ ਪਾਸੇ ਬਾਲ ਮੇਰੇ ਮਿੱਤਰੋ ਕਦੇ ਪੈਣ ਜਾ ਰਹੀ ਹੈ। ਮੁੰਡਾ ਬੱਲੂਆਣੀ ਦੀ ਧਰਤੀ ਦਾ, ਮੇਨ ਰੋਡ ਦੇ ਉੱਪਰ ਕਰਕੇ ਵਸਿਆ ਪਿੰਡ ਹੈ। ਜਿਹੜੀ ਰੋਡ ਕਦੇ ਬਠਿੰਡੇ ਨੂੰ ਜੋੜਦੀ ਮਲੋਟ ਤੇ ਮਲੋਟ ਨੂੰ ਜੋੜਦੀ ਗਿੱਦੜਬਾਹੇ ਦੇ ਨਾਲ, ਮੇਨ ਰੋਡ ਦੇ ਉੱਪਰ ਕਰਕੇ ਵਸਿਆ ਪਿੰਡ ਹੈ। ਵਾਹ, ਇਹ ਜਗਰਾਤੇ ਸਲੋਰ ਪਾਈ ਹੈ ਪਰ ਰਾਹ ਦੀ ਸਿੱਟ ਲਈ ਉਹਨੇ, ਚਰਚੇ ਕਦੇ ਵੱਡੇ ਹੁੰਦੇ ਆ। ਵਾਹ ਜੀ ਵਾਹ, ਜਗਰਾਤਾ ਹੈ, ਵੇਰੀਏਸ਼ਨ ਬੜੇ ਆ ਮੁੰਡੇ ਕੋਲੇ ਖੇਡ ਦੇ ਮੈਦਾਨ ਦੇ ਅੰਦਰ।
ਵਾਹ ਜੀ ਵਾਹ। ਲੈ ਵੀ ਚੱਲਦਾ ਮੈਚ ਜਿਹੜਾ ਕਦੇ ਸਮਾਪਤ ਹੈ। ਚੱਲਦੇ ਮੈਚ ਵਿੱਚ ਟੀਮ ਕਦੇ ਬੁਰਜਾਂ ਦੀ ਬਾਜੀ ਮਾਰ ਗਈ ਹੈ। ਬੱਲੂਆਣੇ ਵਾਲੇ ਮੁੰਡਿਆਂ ਦਾ ਬਹੁਤ ਵੱਡਾ ਕਦੇ ਧੰਨਵਾਦ ਜਿਹੜਾ ਕਦੇ ਕੀਤਾ ਜਾ ਰਿਹਾ ਹੈ।
ਲੈ ਬਈ।